ਇਹ ਫਿਰ ਲੱਗਾ ਪੈਸੇ ਮੇਰਾ ਨਾਮ ਹੈ ਤ੍ਰਿਸ਼ੂਲੋਂ ਸਰ ਕੀ ਵਾਕਿਆ ਹੋਇਆ ਕੀ ਤੇ ਪੁੱਜੀ ਸ਼ੇਰੇ ਬੰਦੇ ਨੇ ਉਹਨੂੰ ਫੋਨ ਆਇਆ ਇਹ ਭਾਣਾ ਹੀ ਵਰਤ ਗਿਆ ਮੁਹੱਲੇ ਚ ਭਰਾ ਆਪੜੇ ਜਿਨ੍ਹਾਂ ਦੇ ਘਰੇ ਲੱਗੀ ਉਹ ਵੀ ਚਲੋ ਆਪਣੇ ਮਿੱਤਰ ਭਰਾ ਹੀ ਨੇ ਸਾਰੇ ਇਲਾਕੇ ਤੋਂ ਦੋ ਚਾਰ ਸ਼ੇਰ ਭਰਾ ਖੜੇ ਅਰੋੜਾ ਜੀ ਖੜੇ ਹੈ ਹੋਰ ਇੱਥੇ ਬੌਜੀ ਕੱਢਦੇ ਫੋਨ ਆਇਆ ਕਿ ਭਾਜੀ ਅੱਗ ਲੱਗੀ ਮੇਰੀ ਜ਼ਮੀਨ ਨੂੰ ਕਾਬੂ ਕਰਨ ਲਈ ਅਸਫਾਰ ਬੁਰੀਟ ਨੂੰ ਫੋਨ ਕਰੇ ਫਾਇਰ ਬੁਰੀਟ ਨੂੰ ਫੋਨ ਕਰਿਆ ਗਿਆ ਕਿ ਭਾਜੀ ਇਹ ਤੇ ਫਟਾਫਟ ਭੇਜੋ ਫਰਗੇਟ ਨੇ ਆ ਕੇ ਅੱਗ ਨੂੰ ਕਾਫੀ ਕਾਬੂਜ ਬੰਨ੍ਹਣ ਦੀ ਕੋਸ਼ਿਸ਼ ਕੀਤੀ ਪਰਿਵਾਰ ਤਕਰੀਬਨ 10 ਤੋਂ 12 ਮੈਂਬਰ ਹੋਣਗੇ ਸਾਰੇ ਮੈਂਬਰ ਬਾਰਸੀ ਇੱਕ ਬੱਚਾ 18 ਤੋਂ ਜੋਦੀ ਉਮਰ 18 ਤੋਂ 20 ਸਾਲ ਦਾ ਸਾਰੇ ਇੱਕ ਮਾਤਾ ਜੀ ਸੁਧਾਰਾਣੀ ਉਹਨਾਂ ਦਾ ਸਿੱਧਾ ਨਾਮ ਉਹ ਅੰਦਰ ਸੀਗੇ ਇਹਨਾਂ ਨੇ ਬਹੁਤ ਸਹਿਯੋਗ ਕੀਤਾ ਸਾਨੂੰ ਅੱਗ ਲੱਗੀ ਬਹੁਤ ਭਿਆਨਕ ਅੱਗ ਲੱਗੀ ਸਾਰਾ ਮੱਲਾ ਇਸ ਟਾਈਮ ਤਰਾ ਤਰਾ ਹੋਇਆ ਫਿਰਦਾ ਬਹੁਤ ਇਹ ਪਾਣਾ ਵਰਤ ਗਿਆ ਜੋ ਕਿ ਬਹੁਤ ਨੁਕਸਾਨ ਹੋਇਆ ਇਹਦੇ ਵਿੱਚ ਸਾਡਾ ਕਿਹੜੀ ਜਗ੍ਹਾ ਬਾਅਦ ਇੱਥੇ ਆ ਕੇ ਲੱਗੀ ਇਹ ਭਾਰਤ ਨਗਰ ਕੰਟਰੋਲ ਪੰਪ ਦੇ ਨਾਲ ਵਾਲੀ ਗਲੀ ਵਜਦੀ ਹੈ ਔਰ ਬਾਕੀ ਗੱਲ ਜਿਵੇਂ ਜਿਵੇਂ ਸਾਨੂੰ ਲੋੜ ਸੀ ਸਾਰੀ ਚੀਜ਼ ਜੋ ਜੋ ਗੱਲ ਹੈ ਮੇਰੀ ਇਹ ਮੇਰੇ ਖਿਆਲ ਸਾਰੇ ਸਾਡੇ ਘਟ ਪੌਣੇ 9 ਵਜੇ ਦਾ ਟਾਈਮ ਹੋਣਾ ਜਦੋਂ ਅੱਗ ਲੱਗੀ ਤੇ ਸਾਰੀ ਚੀਜ਼ ਮੰਤਰੀ ਸਾਹਿਬ ਦੀ ਨਾਲ ਦੇ ਨਾਲ ਮੈਂ ਨੌਲੇਜ ਲੈ ਆ ਰਿਹਾ ਜੋ ਜੋ ਕੁਝ ਹੋ ਰਿਹਾ ਉਹਨਾਂ ਦੀ ਨੌਲੇਜ ਹੈ ਪਰਿਵਾਰ ਨੂੰ ਕਿਸੇ ਚੀਜ਼ ਦੀ ਕਿਤੇ ਵੀ ਲੋੜ ਪਊਗੀ ਅਸੀਂ ਨਾਲ ਹੱਕ ਨਾਲ ਹੱਕ ਜੋੜ ਕੇ ਖੜੇ ਜੋ ਬਾੜਾ ਬਰਤੇ ਗੱਲ ਕਰ ਲਈਏ ਵੀ ਅੱਗ ਹੁਣ ਕੁੱਝਦੀ ਹੈ ਕਾਬੂ ਕਾਬੂ ਪਾ ਲਿਆ ਹੈ ਕਾਫੀ ਹੱਦ ਤੱਕ ਕਾਬੂ ਹੋ ਗਿਆ ਪਰ ਜਿਹੜੀ ਇਹ ਜਿਵੇਂ ਕਹਿੰਦੇ ਮੈਨਾ ਆਉਣ ਵਗੈਰਾ ਜੋ ਜਿਹੜੇ ਫਾਇਰ ਜਿਹੜੇ ਕੰਟਰੋਲ ਕਰ ਰਿਹਾ ਉਹਨਾਂ ਵੱਲੋਂ ਪਤਾ ਲੱਗਿਆ ਉਹਦੀ ਸਿਰਫ ਭਾਫ ਉੱਡ ਰਹੀ ਹੈ ਬਾਕੀ ਤੁਹਾਨੂੰ ਪਤਾ ਜਿਹੜੀ ਉਹਨਾਂ ਦੀ ਜਿਹੜੀ ਅੱਗ ਹੁੰਦੀ ਹੈ ਉਹ ਮੜੇ ਚ ਝੰਗਾੜੇ ਨਾਲ ਦੁਆਰੇ ਲੱਗ ਜਾਂਦੀ ਹੈ ਪਰ ਹਜੇ ਤੱਕ ਕਾਫੀ ਹੱਦ ਤੱਕ ਕੰਟਰੋਲ ਚ ਜੋ ਪਤਾ ਲੱਗਿਆ ਤੁਹਾਡੇ ਕੋਈ ਹਾਲਤਤ ਹੋਇਆ ਨਹੀਂ ਜਿਹੜਾ ਇੱਕ ਬੇਟਾ ਇਹਨਾਂ ਦਾ ਸੀਰੀਅਸ ਹਨ ਪੰਪਿੰਗ ਦੇ ਕੇ ਕਰ ਰਹੇ ਸਟੇਕ ਇਹਨਾਂ ਦੀ ਮਾਤਾ ਜੀ ਆ ਉਹ ਵੀ ਹਸਪੀਟਲ ਨਾਲ ਦੋਨੇ ਇਹ ਕਿਨਵਾ ਬੇਟਾ ਮੇਰਾ ਗੱਲ 18 ਤੋਂ 20 ਸਾਲ ਦਾ ਬੇਟਾ ਦਾ ਤੇ ਜਿਹੜੀ ਆਂਟੀ ਹੈ ਮੇਰੇ ਬਾਰੇ ਸਾਡੇ 70 ਬ 70 ਪਲਸ ਸਾਲਵਾਂ ਹੋਣਗੇ ਉਹ ਹਜੇ ਸੀਰੀਅਸ ਨਹੀਂ ਕੋਈ ਅਸਲ ਕਾਰਨ ਤਾਂ ਲੱਗਿਆ ਵੀ ਅੱਗ ਲੱਗਣ ਦਾ ਕਾਰਨ ਉਹ ਹਜੇ ਕੋਈ ਪਤਾ ਨਹੀਂ ਲੱਗਿਆ ਬਾਕੀ ਜਿਹੜੇ ਫਾਇਰ ਬ੍ਰਿਗੇਡ ਦੇ ਮੇਨ ਸਾਰੀ ਟੀਮ ਇੱਥੇ ਖੜੇ ਹੈ ਉਹਨਾਂ ਦੇ ਜਿਹੜੇ ਸੀਨੀਅਰ ਨੇ ਉਹ ਪਤਾ ਕਰਾ ਰਹੇ ਇਹਦੇ ਬਾਰੇ ਕੀ ਹੈ ਤੇ ਉਹ ਜਲਦੀ ਤੋਂ ਜਲਦੀ ਪਤਾ ਲੱਗ ਜੂਗਾ ਬੜੇ ਬਹੁਤ ਵੱਡਾ ਪਾਣਾ ਵਰਤੇ ਗਿਆ ਕਿਉਂਕਿ ਮਤਲਬ ਇਹ ਚੀਜ਼ ਪੁੱਲ ਨਹੀਂ ਸਕਦੇ ਸਾਰੇ ਮੱਲੇ ਚ ਤੋਂ ਮਤਲਬ ਸਾਰਾ ਮੱਲਾ ਇਸ ਟਾਈਮ ਸਹਿਯੋਗਾਰ ਮੱਲੇ ਵਾਲੇ ਵੀ ਨਾਲ ਇੱਕ ਨਾ ਇੱਕ ਜੁੜ ਕੇ ਨਾਲ ਖੜੇ ਸਾਰੇ ਮੱਲੇ ਵਾਲਿਆਂ ਦਾ ਵੀ ਸੀ ਲੋਕਾਂ ਨੇ ਮੱਲੇ ਵਾਲੇ ਦਾ ਸਹਿਯੋਗ ਹੈ ਸਾਡੇ ਵੱਲੋਂ ਪੂਰਾ ਸਹਿਯੋਗ ਹੈ ਮੱਲੇ ਨੂੰ ਇਲਾਕੇ ਨੂੰ ਕਿਤੇ ਲੋੜ ਹੈ ਮੈਂ ਆਪਦੇ ਮਨੋਂ ਆਪਦੀ ਪਾਰਟੀ ਵੱਲੋਂ ਆਪਦੇ ਮੰਤਰੀ ਸਾਹਿਬ ਦੀ ਨਾਲ ਨਾਲ ਸਾਰੀ ਗੱਲ ਨੋਟ ਚ ਲੈ ਰਹੇ ਆ ਕਿ ਸਾਨੂੰ ਫਾਇਰ ਡਿਪਲੇਟ ਦੀ ਲੋੜ ਆ ਉਹ ਮੰਗਾਈਏ ਐਂਬੂਲੈਂਸ ਦੀ ਲੋੜ ਆ ਉਹ ਆ ਆਕਸੀਜਨ ਦੇ ਸਿਲੰਡਰ ਚਾਹੀਦੇ ਸੀ ਉਹ ਆਏ ਪੁਲਿਸ ਹੈਲਪ ਨਾਲ ਮਿਲ ਰਹੀ ਹੈ ਹਰੇਕ ਪਾਸੇ ਨਾਲ ਸਾਨੂੰ ਹੈਲਪ ਮਿਲ ਰਹੀ ਹੈ ਔਰ ਜਿੱਥੇ ਪਰਿਵਾਰ ਨੂੰ ਜਿੱਥੇ ਲੋੜ ਪਊਗੀ ਨਾਲ ਖੜਨ ਦੀ ਇਤਨਾ ਨਾਲ ਖੜਿਆ ਜਿੱਥੇ ਮਰਜੀ ਹੈ ਜੇ ਪਰਿਵਾਰ ਸੁੱਖ ਨਾਲ ਸਾਡੇ ਨਾਲ ਖੜਦਾ ਅਸੀਂ ਪਰਿਵਾਰ ਨਾਲ ਸੁੱਖ ਨਾਲ ਖੜਦੇ ਹਾਂ ਔਰ ਸਾਡਾ ਹੀ ਫਰਜ਼ ਬਣਦਾ ਪਰਿਵਾਰ ਦੇ ਨਾਲ ਦੁੱਖ ਦੀ ਕੜੀ ਵੀ ਨਾਲ ਖੜਨ ਔਰ ਅਸੀਂ ਇੱਕ ਟੋਕੇ ਖੜੇ ਠੀਕ ਹੈ ਬਾਈ ਥੈਂਕ ਯੂ ਜੀ ਸਰ ਕੋਈ ਭਾਰਤ ਨਗਰ ਦੀ ਪੈਟਰੋਲ ਪੰਪ ਵਾਲੀ ਗਲੀ ਹੈ ਔਰ ਚੌਪੜਾ ਫੈਮਿਲੀ ਬੜਾ ਵਧੀਆ ਪਰਿਵਾਰ ਸਾਡਾ ਬਹੁਤ ਹੀ ਦੋਨੇ ਬੱਚੇ ਬੜੇ ਮੈਂ ਸਮਝਦਾ ਕਿ ਹਸਮੁਖ ਸੁਭਾਅ ਦੇ ਉਹਨਾਂ ਦੇ ਘਰ ਦੇ ਵਿੱਚ ਥਲੜੀ ਮੰਜ਼ਲ ਤੇ ਸ਼ਾਰਟ ਸਰਕਟ ਹੋਇਆ ਔਰ ਉਸ ਤੋਂ ਬਾਅਦ ਅੱਗ ਨੇ ਸਪੀਡ ਪਕੜੀ ਜਦੋਂ ਪਰਿਵਾਰ ਨੂੰ ਵੀ ਪਤਾ ਲੱਗਿਆ ਤਾਂ ਥਲੜੀ ਮੰਜ਼ਲ ਤੇ ਪਕੜ ਚੁੱਕੀ ਸੀ ਜਦੋਂ ਫਾਇਰ ਬ੍ਰਿਗੇਡ ਆਈ 10 ਮਿੰਟ ਬਾਅਦ ਉਸ ਤੋਂ ਬਾਅਦ ਫਸਟ ਫਲੋਰ ਸੈਕਿੰਡ ਫਲੋਰ ਸਾਰੇ ਅੱਗ ਪਹੁੰਚ ਗਈ ਔਰ ਦੁਖਦ ਘਟਨਾ ਇਹ ਹੈ ਜੀ ਕਿ ਪਰਿਵਾਰ ਦੇ ਮਾਤਾ ਜੀ ਸੀਗੇ ਉਹਨਾਂ ਨੂੰ ਪੈਰਾਲਾਈਜ਼ ਨਾਲ ਬਿਮਾਰ ਸੀਗੇ ਉਹ ਉਹਨਾਂ ਦੀ ਡੈਥ ਹੋ ਗਈ ਪਰ ਇੱਕ ਬੱਚਾ ਸੀ ਉਹਨਾਂ ਦਾ ਮਾਤਾ ਜੀ ਦਾ ਪੋਤਾ ਉਹਦੀ 16 ਸਾਲ ਉਮਰ ਸੀਗੀ ਉਹਦੀ ਵੀ ਧੂਆ ਚੜਨ ਨਾਲ ਡੈਥ ਹੋ ਗਈ ਦੋ ਦੋ ਜੀ ਹਾਂਜੀ ਬਾਕੀ ਮਹਿਮਾਨ ਬਾਕੀ ਠੀਕ ਹੈ ਬਾਕੀ ਪਰਿਵਾਰ ਤਾਂ ਬਾਅਦ ਨਾਲੇ ਕੋਈ ਲੀਬਰ ਦੀ ਕਿਸੇ ਦੀ ਕੋਈ ਨਹੀਂ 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 ਕੋਈ ਪਾਕੀ ਕੁਝ ਨਹੀਂ ਕੋਈ ਲੈਵਲ ਹੈ ਹੀ ਨਹੀਂ ਸੀ ਲੈਵਲ ਤਾਂ ਕੋਈ ਹੈ ਹੀ ਨਹੀਂ ਸੀ ਸਰ ਆਗਲਿਕ ਦਾ ਕਾਰਨ ਉਹਦਾ ਐਕਚੁਅਲੀ ਸ਼ਾਰਟ ਸਰਕਟ ਹੀ ਹੈ ਕਿਉਂਕਿ ਨਾ ਬਿਜਲੀ ਇੱਕ ਮਹੀਨੇ ਤੋਂ ਲਗਾਤਾਰ ਮੈਂ ਬਾਰ ਬਾਰ ਕਹ ਰਿਹਾ ਹਾਂ ਇਹ ਲੁਧਿਆਣੇ ਚ ਚੌਥੀ ਪੰਜਵੀਂ ਘਟਨਾ ਲਗਾਤਾਰ ਪਿਛਲੇ ਹਫਤੇ ਦੇ ਅੰਦਰ ਹੀ ਦੁਗਰੀ ਰੋਡ ਤੇ ਅੱਗ ਲੱਗੀ ਉੱਥੇ ਵੀ ਸ਼ਾਰਟ ਸਰਕਟ ਸੀ ਕਾਰਨ ਇੱਥੇ ਵੀ ਸ਼ਾਰਟ ਸਰਕਟ ਹੈ ਲਾਈਟ ਲਗਾਤਾਰ ਪਿਛਲੇ ਇੱਕ ਮਹੀਨੇ ਤੋਂ ਫਲਕਚੂਏਟ ਕਰ ਰਹੀ ਹੈ ਔਰ ਬਿਜਲੀ ਵਿਭਾਗ ਦੇ ਸਿਰ ਤੇ ਜੂਣੀ ਰਹਿੰਦੀ ਹੈ ਲਾਈਟ ਲਗਾਤਾਰ ਜਦੋਂ ਫਲਕਚੂਏਟ ਕਰਦੀ ਹੈ ਤੇ ਸਪਾਰਕਿੰਗ ਹੁੰਦੀ ਹੈ ਸਪਾਰਕਿੰਗ ਤੋਂ ਬਾਅਦ ਅੱਗ ਲੱਗਦੀ ਹੈ ਲੈ ਲੱਗ ਤਾਂ ਕਿੰਨੀਆਂ ਗੱਡੀਆਂ ਆ ਚੁੱਕੀਆਂ ਨੇ ਅੱਤਵੀਂ ਗੱਡੀ ਹੈ ਜੀ ਅੱਤਵੀਂ ਗੱਡੀ ਹੈ ਜੀ ਤੇ ਅੱਗ ਤੇ ਹੁਣ ਕੰਟਰੋਲ ਹੈ ਫੇਰ ਹਾਲੇ ਤੱਕ ਤਾਂ ਹੁਣ ਲੱਗ ਰਿਹਾ ਕਿ ਸ਼ਾਇਦ ਅੱਜ ਤੋਂ ਹੁਣ ਤਾਂ 5 ਮਿੰਟ ਪਹਿਲਾਂ ਤਾਂ ਹਜੇ ਵੀ ਕਾਲਾ ਧੂੰਆ ਨਿਕਲ ਰਿਹਾ ਸੀ ਧੂੰਆ ਜਦੋਂ ਵਾਈਟ ਆਣਾ ਸ਼ੁਰੂ ਹੋਊਗਾ ਫੇਰ ਅੱਗ ਬੁਝਦੀ ਹੈ ਇਹ ਬੰਨੀ ਜਾਂਦੀ ਹੈ ਉਹ ਲਗਭਗ ਇਸ ਟਾਈਮ ਮੈਲਬੇਰੇ ਸਾਹਿਬ ਨਾਲ 3 ਘੰਟੇ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ ਅਦਾਲਤ ਦੀ 3 ਘੰਟੇ ਤੋਂ ਜ਼ਿਆਦਾ ਹੋ ਗਿਆ ਠੀਕ ਹੈ ਜੀ ਬਾਈ ਜੀ ਸਰ ਕਿਹੜੀ ਜਗ੍ਹਾ ਤੇ ਇਹ ਪਾਤਨਗਰ ਚੌਕ ਕੋਈ ਗਲੀ ਨੰਬਰ 3 ਦੱਸਦੇ ਪਏ ਆ ਉੱਥੇ ਅੱਗ ਲੱਗੀ ਹੋਈ ਹੈ ਜੀ ਜੀ ਦੇ ਸਰ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ ਨੇ ਤਾਂ ਯਾਰ ਭਾਜੀ ਇਹਦੀ 9 ਵਜੇ ਸਾਨੂੰ ਕਾਲ ਆਈ ਸੀਗੀ ਜੀ 9 ਵਜੇ ਕਾਲ ਆਈ ਸੀ ਤੁਰੰਤ ਸਾਡੀਆਂ ਦੋ ਗੱਡੀਆਂ ਇੱਥੇ ਆਈਆਂ ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਜਿੱਦਾਂ ਸਾਨੂੰ ਪਤਾ ਲੱਗਾ ਕਿ ਜ਼ਿਆਦਾ ਹੈ ਆਸੇ ਪਾਸੇ ਸਟੇਸ਼ਨਾਂ ਤੋਂ ਨਾਲ ਦੀਆਂ ਗੱਡੀਆਂ ਟਰਨ ਆਊਟ ਕਰਾ ਲਈਆਂ ਸੀਗੀਆਂ ਅੱਗ ਕਾਫੀ ਸੀਗੀ ਇੱਥੇ ਕਿੰਨੇ ਨੁਕਸਾਨ ਯਾਨੀ ਨੁਕਸਾਨ ਭਾਜੀ 2 ਸੀ 3% ਇਥੋਂ ਰੈਸਕਿਊ ਕੀਤੇ ਗਏ ਆ ਅੰਦਰੋਂ ਉਸ ਟਾਈਮ ਠੀਕ ਸੀ ਥੋੜਾ ਬੋਤਾ ਸਾਹ ਚੱਲਦਾ ਸੀ ਉਹਨਾਂ ਦਾ ਅੱਗੇ ਜਾ ਕੇ ਹਸਪੀਟਲ ਚ ਕੀ ਬਣਿਆ ਉਹਦੇ ਬਾਰੇ ਸਾਨੂੰ ਨਹੀਂ ਪਤਾ ਹੈਗਾ ਉਹ ਡਾਕਟਰ ਹੀ ਡਾਕਟਰ ਸਾਹਿਬ ਹੀ ਡਿਕਲੇਅਰ ਕਰ ਸਕਦੇ ਇੱਕ ਇਹਨਾਂ ਦਾ ਬੇਟਾ ਸੀਗਾ ਇੱਕ ਲੇਡੀ ਸੀਗੀ ਦਾਦੀ ਉਹ ਜੀ ਸਰ ਮਨਾਰਕ ਨੇ ਕਾਫੀ ਪਾਇਆ ਕਿ ਅੱਗ ਲੱਗ ਭਾ ਕੰਟਰੋਲ ਹੈ ਜੀ ਕੋਈ 2-4% ਰਹੀਦੀ ਹੈਗੀ ਹੈ ਨਹੀਂ ਸਾਡੇ ਆਂਦੇ ਨੂੰ ਅੱਗ ਲੱਗੀ ਹੋਈ ਸੀਗੀ ਉਹਦਾ ਹੁਣ ਕਾਰਨ ਜਿਹੜਾ ਉਹ ਨੇ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਆਨੰਦਵਾਲ ਕੀ ਨੀਏ ਅਸੀਂ 5-7 ਮਿੰਟ ਦੇ ਵਿੱਚ ਇੱਥੇ ਪਹੁੰਚ ਗਏ ਜੀ ਕਿਉਂਕਿ ਰਸਤੇ ਦੇ ਵਿੱਚ ਸਿਰਫ ਜਗਰਾਉਂਪੁਰ ਪੈਂਦਾ ਅਸੀਂ ਟਰਨ ਆਊਟ ਕੀਤੀ ਗੱਡੀ ਇੱਥੇ ਪਹੁੰਚ ਗਏ ਜੀ ਐਰਿਆ ਵਿੱਚ ਦੱਸਿਆ ਗਿਆ ਕਿ ਫੈਕਟਰੀ ਹਾਂਜੀ ਏਰੀਆ ਤਾਂ ਰੈਸ਼ੀ ਆ ਸਾਰਾ ਵਿੱਚ ਫੈਕਟਰੀ ਬਣੀ ਹੋਈ ਆ ਉਹ ਹੁਣ ਬਾਅਦ ਦੇ ਵਿੱਚ ਦੇਖਦੇ ਆ ਇੱਕ ਵਾਰ ਸਾਡਾ ਜਿਹੜਾ ਫੋਕਸ ਹੈਗਾ ਅਗਭਜੋਣ ਤੇ ਹੈਗਾ ਪੂਰਾ ਹਾਂਜੀ ਕਿਹੜੀ ਜਗ੍ਹਾ ਮੈਡਮ ਇਹ ਹੈਗੇ ਆ ਭਾਰਤ ਨਗਰ ਪੈਟਰੋਲ ਪੰਪ ਸਟਰੀਟ ਜੀ ਮੈਨੂੰ ਕੋਈ ਆ ਕੀ ਸੀਗਾ ਕੋਈ ਐਕਚੁਅਲ ਦੇ ਵਿੱਚ ਪਤਾ ਕਿ 8 ਵਜੇ ਮੈਂ 8 ਵਜੇ ਬਿਲਕੁਲ ਠੀਕ ਸੀਗਾ ਸਵੇਰ 8 ਤੋਂ ਬਾਅਦ ਮੈਂ ਬਾਹਰ ਦੁੱਧ ਲੈਣ ਆਈ ਤੇ ਇੱਥੇ ਨਾਲ ਅੱਗ ਲੱਗੀ ਹੋਈ ਸੀ ਅੱਗ ਲੱਗੀ ਹੋਈ ਸੀ ਤਾਂ ਉਸੇ ਮੋ ਐਨੀ ਜ਼ਿਆਦਾ ਭੜਕ ਗਈ ਨਾ ਅੱਗ ਕਿ ਬਸ ਇੱਕਦਮ ਤਬਾਹੀ ਹੋ ਗਈ ਇੱਕਦਮ ਇਹ ਰੈਜਿਲੀਐਂਸ ਹੈ ਨਾ ਲੈਣ ਦਾ ਕੰਮ ਹੈ ਕਿਸੇ ਦਾ ਕੰਮ ਇਹਨਾਂ ਦਾ ਕੰਮ ਉਹਨਾਂ ਦਾ ਕੰਮ ਹੈ ਹਾਂਜੀ ਤੇ ਅੱਗ ਕਿੱਥੇ ਲੱਗੀ ਹੈ ਹਾਂ ਹਾਂ ਇਹ ਅੱਗ ਕਿੱਥੇ ਲੱਗੀ ਹੋਈ ਸੀ ਅੱਗ ਬਹੁਤ ਜ਼ਿਆਦਾ ਸੀ ਬਹੁਤ ਜ਼ਿਆਦਾ ਗਲਤ ਅੰਦਾਜ਼ੇ ਵਿੱਚ ਵਰਕਰ ਸੀਗੇ ਉਸ ਟਾਈਮ ਚੈਨਲ ਦੇ ਜਿਹੜੇ ਵਰਕਰ ਇਹਨਾਂ ਦੇ ਇੱਕ ਸਰਵੰਟ ਹੈ ਉਹ ਕਰ ਸੀਗਾ ਆਦਰਵਾਇਜ਼ ਹਲੇ ਤਾਂ ਸਟਾਰਟਿੰਗ ਮੁਸੂਬਤ ਹੀ ਹੋਈ ਸੀ ਕਿ ਤਾਂ ਕਰਕੇ ਹਲੇ ਪਤਾ ਹੀ ਨਹੀਂ ਹੈ ਫੈਮਲੀ ਅੰਦਰ ਹੀ ਸੀ ਸਾਰੀ ਫੈਮਲੀ ਸਾਰੀ ਅੰਦਰ ਸੀ ਕਿੰਨੇ ਬੰਦੇ ਨੇ ਆਏ ਇਹ ਦੋ ਬੰਦਿਆਂ ਦੀ ਡੈਥ ਹੋ ਗਈ ਦੋ ਮੈਂਬਰ 2 4 6 7 ਮੈਂਬਰ ਹੋਰ ਸੀ ਬਾਕੀ ਸਾਰੇ ਠੀਕ ਹੈ ਠੀਕ ਹੈ ਦੋ ਹਸਪੀਟਲ ਪੇ ਜੈਸੀ ਵਾਪਸ ਆ ਗਏ ਆ ਹਾਂਜੀ ਸਰ ਕਿਹੜੀ ਜਗ੍ਹਾ ਵਾਕਿਆ ਹੋਇਆ ਕੀ ਹੈ ਸਰ ਮਾਨਾ ਇਹ ਆਪਣਾ ਚੋਪੜਾ ਇੰਡਸਟਰੀ ਹੈਗੀ ਆ ਭਾਰਤਨਗਰ ਚ ਚਪਨੌਂ ਪੰਪਲੀ ਗਲੀ ਚ ਇੱਥੇ ਇਹਨਾਂ ਦਾ ਥੱਲੇ ਧਾਗੇ ਦਾ ਤੇ ਉਨ ਵਗੈਰਾ ਦਾ ਕੰਮ ਜਿਹਾ ਥੱਲੇ ਉਹ ਸ਼ਾਰਟ ਸਰਕਟ ਨਾਲ ਅਕਲ ਲੱਗਣ ਕਰਨਾ ਇੱਕ ਲੇਡੀਜ਼ ਦੀ ਕੋਈ ਕਰਮ 77 ਸਾਲ ਦੀ ਸੀ ਵਿੱਚ ਬੀਲ ਜੇਰ ਤੇ ਸੀਗੀ ਉਹਦੀ ਡੈਥ ਹੋ ਗਈ ਆ ਇੱਕ ਲੜਕਾ ਸੀਗਾ ਤੇ ਉਹ ਡੀएमसी ਦਾਖਲਾ ਉਹ ਸੀਰੀਅਸ ਹੋ ਗਏ ਸਰ ਇਹ ਪਤਾ ਲੱਗਿਆ ਕੀ ਕੀ ਕਾਰਨ ਹੋਏ ਜਿਹੜੇ ਇਹ ਜੋ ਮੌਕੇ ਤੋਂ ਹੁਣ ਪਤਾ ਲੱਗਿਆ ਸ਼ਾਰਟ ਸਰਕਟ ਨਾਲ ਲੱਗਣ ਕਾਰਨ ਹੋਇਆ ਥੱਲੇ ਪਲਾਸਟਿਕ ਵਗੈਰਾ ਦਾ ਧਾਗਾ ਵਗੈਰਾ ਸੀਗਾ ਨੇ ਥੱਲੇ ਤੇ ਉੱਪਰ ਇਹਨਾਂ ਹੀ ਦਾ ਰਹਿਸ਼ਤ ਥੱਲੇ ਸੀਗੇ ਅੰਦਰ ਕਰਦੇ ਕਿੰਨੇ ਜਾਣੇ ਸੀਗੇ ਕਰਦੇ ਹੁਣ ਪਤਾ ਕਰਦੇ ਆ ਬਾਕੀ ਹਸਪੀਟਲ ਗਏ ਹੋਇਆ ਕਿੰਨੇ ਕ ਬੰਦੇ ਸੀ ਕਿ ਅੰਦਰ ਮੱਕੇ ਤੋਂ ਪਤਾ ਲੱਗਦਾ ਬਾਅਦ ਚ ਵੈਰੀਫਾਈ ਕਰਦੇ ਆ